ਉਹ ਲਿਆ ਪਲੇਟਾਂ।
ਹੁਣ ਹੈਗਾ।
ਲਿਆਉਣਾ। ਓਏ ਜੋਬਨ, ਉੱਥੋਂ ਭਾਂਡਾ ਲੈ ਕੇ ਨਾ ਰੋਹ ਭਰ ਦੇ ਉਹ।
ਠੀਕ ਹੈ ਜੀ।
ਭਾਂਡਾ ਫੜੀ ਲਈ ਫਿਰ।
ਅੱਛਾ, ਠੀਕ ਹੈ। ਡਾਕਟਰ ਸਾਹਿਬ, ਮਾਤਾ ਕਹਿੰਦੀ ਕਿ ਆਪ ਬਣਾ। ਹਾਂ, ਕਹਿੰਦੀ ਆਪ ਆਪਣੇ ਸਾਹਮਣੇ ਕੋਲ ਬਣਾ ਕੇ ਲਿਆ। ਮੈਂ ਕਿਹਾ ਕੋਈ ਗੱਲ ਨਹੀਂ, ਆਪ ਬਣਾ ਦਿੰਦੇ। ਹਾਂ, ਮੈਂ ਕਿਹਾ ਚੱਲ ਜਾਂਦੇ, ਕੋਈ ਨਹੀਂ। ਵਧੀਆ ਕੰਮ ਤਾਂ ਬਹੁਤ ਆ।
ਪਹਿਲਾਂ ਪਾਣੀ ਦਾ ਪੀਣਾ।
ਹਾਂ, ਕੀ ਹਾਲ ਹੈ ਪਿਆਰੇ ਭੈਣ ਜੀ? ਠੀਕ ਹੋ?
ਠੀਕ ਆ ਬਾਬਾ ਜੀ। ਠੀਕ ਆ। ਉਹ ਮੈਂ ਵੇਖ ਅੱਗੋਂ।
ਹਾਂ, ਨਹੀਂ ਆਈ।
ਚੱਲ ਆ ਯਾਰ, ਟਰੈਕਟਰ ਸਟਾਰਟ ਕਰ ਦੇ। ਕਿੱਥੇ ਆ?
ਹੋ ਜੂ ਆਪਣਾ ਡਾਕਟਰ ਸਾਹਿਬ ਸਾਥ ਹੋਗਾ ਤੁਹਾਨੂੰ। ਹਾਂ ਹਾਂ ਹੈਂ? ਅੱਛਾ।
ਆ ਜਿਹੜਾ ਹਰਿਆ ਜਿਹਾ ਕਹਿੰਦਾ ਇਹ ਕੇਲੇ ਦਾ ਲਿਆਂਦਾ ਸੀ ਸਾਨੂੰ।
ਉਹ ਨਹੀਂ ਸਹੀ
ਅੱਛਾ, ਉਹਦੇ ਤੇ ਬਣਾ ਅੱਜ ਹਰਿਆ ਜਿਹਾ ਗੰਨਾ ਵਾ, ਇਹ ਕੇਲੇ ਦਾ ਲਿਆਂਦਾ ਨਾ ਛੋਟੀ ਜਿਹੀ ਵੈਰਾਈਟੀ ਦਾ।
ਹੈ। ਹਾਂ ਹਾਂ ਹਾਂ
ਇਹਦਾ ਬੰਦਾ ਵਧੀਆ ਪਾਉਂਦਾ।
ਹੈ।
ਉਹ ਨਹੀਂ, ਉੱਥੇ ਪਏ ਪਰਲੇ ਬੰਨੇ।
ਮੈਨੂੰ ਕੇਲੇ ਦਾ ਮਿਲਿਆ ਥੋੜਾ ਜਿਹਾ, ਥੋੜਾ ਜਿਹਾ ਕੰਮ ਵਧਾਉਣਾ ਮੈਂ।
ਅੱਛਾ।
ਆ ਮੈਂ ਲਾਉਣਾ।
ਹਾਂਜੀ। ਹਾਂ, ਉਧਰੋਂ ਜਦੋਂ ਬਣ ਕੇ ਕੱਢ ਲਿਆ ਨਾ ਗੁੜ, ਫਿਰ ਉਧਰੋਂ ਇਧਰੋਂ ਮੈਲ ਲਾ ਕੇ ਸਫਾਈ ਕਰ ਲੈਣੀ, ਫਿਰ ਉਧਰੋਂ।
ਕਿੰਨੇ ਕਿੰਨੇ ਲੋਕ? ਇਹ ਲੱਗਦਾ ਹੈ ਨਾ, ਇਹ ਗੁੜ ਠੀਕ ਲੱਗਦਾ ਪਰ ਵੀ ਸਾਫ।
ਤਾਂ ਲਾ ਲਓ ਇੱਕ ਮਿੰਟ, ਲਾ ਲਓ, ਇੱਕ ਘੰਟੇ ਉਹਨੂੰ ਦੇ ਦੇਣੇ
ਹੈਂ? ਹਾਂ।
ਇਹ ਪਹਿਲੀ ਲੈਣ ਹੁੰਦੀ ਨਾ, ਖਰਾਬ ਹੋ ਜਾਂਦਾ ਗੁੜ ਦੇ ਨਾਲ ਨਾਲ।
ਅੱਛਾ।
ਔਰ ਇਹ ਡਾਕਟਰ ਸਾਹਿਬ ਨੇ, ਡਾਕਟਰ ਸੁਖਬੀਰ ਸਿੰਘ, ਚਬਿਆਲੀ ਪਿੰਡ ਹੈ। ਇਹ ਗੁੜ ਦਾ ਕੰਮ ਕਰਦੇ ਆ ਤੇ ਇੱਥੇ ਅੱਜ ਆਪਾਂ ਆਪਣਾ ਘਰ ਦਾ ਕਮਾਦ ਇਹਨਾਂ ਨੇ ਲਵਾਇਆ। ਡਾਕਟਰ ਸਾਹਿਬ ਨੇ 2 ਕਨਾਲ ਕਮਾਦ ਲਾਇਆ ਸੀ ਘਰ ਦੇ ਗੁੜ ਵਾਸਤੇ। ਉਹਦੇ ਕਰਕੇ ਹਰ ਸਾਲ ਹੀ ਇਹਨਾਂ ਕੋਲੋਂ ਹੀ ਆ ਕੇ ਇੱਥੋਂ ਗੁੜ ਬਣਾ ਕੇ ਖੜਦੇ ਆ ਆਪ। ਅੱਜ ਵੀ ਆਪਣਾ ਗੰਨਾ ਲੈ ਕੇ ਆਏ ਹਾਂ। ਆਪਣਾ ਗੰਨੇ ਦਾ ਘਰ ਹੀ ਪੂਰੇ ਸਾਲ ਦਾ ਗੁੜ ਜਿਹੜਾ ਉਹ ਬਣਾਉਣਾ, ਕਿਉਂਕਿ ਖੰਡ ਬਹੁਤ ਘੱਟ ਯੂਜ਼ ਕਰਦੇ ਹਾਂ। ਆਪ ਵੀ ਡਾਇਬਿਟੀ ਹੈ, ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਕਹਿੰਦਾ ਹੁੰਦਾ ਕਿ ਗੁੜ ਬਣਾਓ, ਆਪਣੇ ਘਰੀ ਕਮਾਦ ਲਾਓ, ਗੁੜ ਦੀ ਚਾਹ ਪੀਓ, ਗੁੜ ਦਾ ਹੀ ਰੋਟੀ ਦੇ ਪਿੱਛੋਂ ਗੁੜ ਖਾਓ, ਦੁੱਧ 'ਚ ਗੁੜ ਪਾ ਕੇ ਪੀਓ। ਸੋ ਇਹ ਆਪ ਹਰ ਸਾਲ ਹੀ ਬੈਠ ਕੇ ਜਿਹੜਾ ਬਣਾਉਂਦੇ। ਅਜੇ ਡਾਕਟਰ ਸਾਹਿਬ 4-5 ਦਿਨ ਪਹਿਲਾਂ ਹੀ 15 ਕਿਲੋ ਸ਼ਹਿਦ ਵੀ ਆਪਣਾ ਘਰ ਦਾ ਹੋ ਗਿਆ। ਹਾਂ, ਸ਼ਹਿਦ ਆਪਣੇ ਡੱਬੇ ਰੱਖੇ ਸੀਗੇ ਤੇ ਸ਼ਹਿਦ ਵੀ ਹੋ ਗਿਆ ਸਾਲ ਦਾ, ਤੇ ਹੁਣ ਸਾਲ ਦਾ ਅੱਜ ਗੁੜ ਬਣ ਜਾਣਾ ਤੇ ਸਮਝ ਲਓ ਵੀ ਆਪਣਾ ਕੰਮ ਸਹੀ ਹੋ ਗਿਆ। ਘਰ ਦਾ ਗੁੜ ਹਰ ਬੰਦੇ ਨੂੰ ਖਾਣਾ ਚਾਹੀਦਾ ਔਰ ਹਰ ਬੰਦੇ ਨੂੰ ਆਪਣੇ ਘਰ ਖੇਤਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਕਮਾਦ ਲਾ ਕੇ ਜਿਹੜਾ ਘਰ ਲਈ ਗੁੜ ਜਿਹੜਾ ਉਹ ਤਿਆਰ ਕਰਨਾ ਚਾਹੀਦਾ। ਜਿੰਨੀ ਡਾਇਬਿਟੀ ਹੁੰਦੀ ਹੈ, ਖੰਡ ਤੋਂ ਆਪਾਂ ਸਭ ਲੋਕਾਂ ਨੂੰ ਪਰਹੇਜ਼ ਕਰਨਾ ਚਾਹੀਦਾ। ਗੁੜ ਨਾਲ ਦੀ ਕੋਈ ਚੀਜ਼ ਨਹੀਂ, ਗੁੜ ਸਭ ਤੋਂ ਵਧੀਆ ਚੀਜ਼ ਹੈ। ਸੋ ਇੰਨਾ ਵਧੀਆ ਗੁੜ ਅੱਜ ਬਣ ਰਿਹਾ। ਸਾਲ ਸਾਲ ਲੰਘ ਗਿਆ, ਸਾਲ ਲੰਘ ਜਾਣਾ ਜੀ।